ਕਦੇ ਸੋਚਿਆ ਹੈ, ਅਸੀਂ ਆਪਣੇ ਕੰਮਾਂ ਨੂੰ ਰੋਜ਼ ਲੱਗੇ ਰਹਿੰਦੇ ਹਾਂ, ਰੀਲਾਂ ਵੇਖ ਲਈਆਂ, ਖਬਰਾਂ ਵੇਖ ਲਈਆਂ, ਮੋਬਾਈਲ ਚਲਾ ਲਿਆ, ਪਰ ਦੁਨੀਆ ਕਿੱਧਰ ਨੂੰ ਜਾ ਰਹੀ ਹੈ? ਜੇ ਅਸੀਂ ਜੰਗ ਬਾਰੇ ਗੱਲ ਕਰਦੇ ਹਾਂ ਤਾਂ ਆਪਾਂ ਇਹ ਸੋਚਦੇ ਹਾਂ ਕਿ ਹਜੇ ਤਾਂ ਕੁਝ ਹੋਇਆ ਹੀ ਨਹੀਂ। ਪਰ ਸੱਚ ਦੱਸਾਂ, ਜੰਗ ਸ਼ੁਰੂ ਹੋ ਚੁੱਕੀ ਹੈ, ਬਿਨਾਂ ਸ਼ੋਰ ਸ਼ਰਾਬੇ ਦੇ, ਬਿਨਾਂ ਬੰਬਾਂ ਦੇ, ਬਿਨਾਂ ਫੌਜਾਂ ਦੇ। ਇਹ ਉਹ ਜੰਗ ਹੈ ਜਿਹਦਾ ਅਸਰ ਸਾਡੇ ਘਰਾਂ ਤੱਕ ਆ ਰਿਹਾ ਹੈ, ਪਰ ਅਸੀਂ ਉਸ ਨੂੰ ਨਜ਼ਰਅੰਦਾਜ਼ ਕਰ ਰਹੇ ਹਾਂ। ਤੀਜੀ ਵਿਸ਼ਵ ਜੰਗ, ਇਹ ਕੋਈ ਇੱਕ ਦਿਨ ਵਿੱਚ ਨਹੀਂ ਆਉਣੀ। ਜਿੱਦਾਂ ਬੁਖਾਰ ਪਹਿਲਾਂ ਥੋੜ੍ਹਾ, ਫਿਰ ਪੂਰੇ ਸਰੀਰ ਨੂੰ ਫੜ ਲੈਂਦਾ ਹੈ, ਇਸੇ ਤਰ੍ਹਾਂ ਹੀ ਅੱਜ ਜੰਗ ਮਿਸਾਈਲਾਂ ਨਾਲ ਨਹੀਂ ਲੜੀ ਜਾ ਰਹੀ, ਦਿਮਾਗਾਂ ਨਾਲ ਲੜੀ ਜਾ ਰਹੀ ਹੈ। ਕਿਹੜੀ ਖਬਰ ਤੁਸੀਂ ਦੇਖਦੇ ਹੋ, ਕਿਹੜੀ ਗੱਲ ਤੇ ਤੁਹਾਨੂੰ ਗੁੱਸਾ ਆਉਂਦਾ ਹੈ, ਹਰੇਕ ਤੁਹਾਡੀ ਪਰਸਨਲ ਚੀਜ਼, ਇਹ ਵੀ ਇੱਕ ਜੰਗ ਦਾ ਹਿੱਸਾ ਹੈ। ਅੱਜ ਹਰ ਵੱਡਾ ਦੇਸ਼ ਇੱਕ ਡਰ ਵਿੱਚ ਜਿਉ ਰਿਹਾ ਹੈ। ਕਿਸੇ ਨੂੰ ਡਰ ਹੈ ਕਿ ਉਹ ਆਪਣੀ ਤਾਕਤ ਗਵਾ ਬੈਠੇਗਾ, ਕਿਸੇ ਨੂੰ ਡਰ ਹੈ ਉਹ ਆਪਣੀ ਆਰਥਿਕਤਾ ਗਵਾ ਬੈਠੇਗਾ, ਕਿਸੇ ਨੂੰ ਡਰ ਹੈ ਉਸ ਦਾ ਰੁਤਬਾ ਖਤਮ ਹੋ ਜਾਏਗਾ। ਤੇ ਜਿਵੇਂ ਕਿ ਇਤਿਹਾਸ ਗਵਾਹ ਹੈ, ਜਦੋਂ ਤਾਕਤਵਰ ਲੋਕ ਡਰਨ ਲੱਗ ਜਾਂਦੇ ਨੇ ਤਾਂ ਉਹ ਗਲਤ ਫੈਸਲੇ ਲੈਂਦੇ ਨੇ ਤੇ ਜੰਗ ਨੂੰ ਹੀ ਹਰ ਚੀਜ਼ ਦਾ ਹੱਲ ਸਮਝਦੇ ਨੇ। ਸੱਚ ਇਹ ਹੈ ਕਿ ਜੰਗ ਕੋਈ ਸਿਪਾਹੀ ਨਹੀਂ ਚਾਹੁੰਦਾ, ਜੰਗ ਕੋਈ ਉਹ ਮਾਂ ਨਹੀਂ ਚਾਹੁੰਦੀ ਜਿਹਦਾ ਪੁੱਤਰ ਫਰੰਟ ਤੇ ਖੜ੍ਹਾ ਹੋਵੇ। ਜੰਗ ਉਹ ਬੱਚਾ ਨਹੀਂ ਚਾਹੁੰਦਾ ਜਿਹਨੂੰ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਸਕੂਲ ਜਾਣਾ ਹੈ ਕਿ ਨਹੀਂ ਜਾਣਾ। ਜੰਗ ਉਹ ਲੋਕ ਚਾਹੁੰਦੇ ਨੇ ਜੋ ਏਅਰ ਕੰਡੀਸ਼ਨ ਵਾਲੇ ਕਮਰਿਆਂ ਵਿੱਚ ਬੈਠ ਕੇ ਫੈਸਲੇ ਕਰਦੇ ਨੇ। ਇਹਨਾਂ ਦੇ ਬੱਚੇ ਜੰਗ ਵਿੱਚ ਨਹੀਂ ਜਾਂਦੇ, ਪਰ ਜੰਗਾਂ ਤੋਂ ਜਿਹੜਾ ਪ੍ਰੋਫਿਟ ਆਉਂਦਾ ਉਹ ਇਹਨਾਂ ਦੇ ਘਰਾਂ ਵਿੱਚ ਜ਼ਰੂਰ ਪਹੁੰਚਦਾ ਹੈ। ਹਰ ਵਾਰ ਜੰਗ ਨੂੰ ਇੱਕ ਨਵਾਂ ਨਾਮ ਦਿੱਤਾ ਜਾਂਦਾ ਹੈ, ਧਰਮ, ਦੇਸ਼ ਭਗਤੀ। ਪਰ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਜਦੋਂ ਧੂੰਆਂ ਉੱਠਦਾ ਹੈ ਤਾਂ ਸਿਰਫ ਲਾਸ਼ਾਂ ਹੀ ਵਿਛਦੀਆਂ ਨੇ। ਧਰਮ ਨਹੀਂ ਮਰਦਾ, ਦੇਸ਼ ਨਹੀਂ ਮਰਦਾ, ਪਰ ਮਰਦਾ ਸਿਰਫ ਆਮ ਇਨਸਾਨ ਹੈ। ਅਸੀਂ ਨਿਊਕਲੀਅਰ ਵਾਰ ਤੋਂ ਬਹੁਤ ਡਰਦੇ ਹਾਂ ਤੇ ਡਰਨਾ ਵੀ ਚਾਹੀਦਾ ਹੈ, ਕਿਉਂਕਿ ਜਿਹੜਾ ਬਟਨ ਦੱਬੇਗਾ, ਬਚੇਗਾ ਉਹ ਵੀ ਨਹੀਂ। ਇਸ ਕਰਕੇ ਹਥਿਆਰਾਂ ਨੂੰ ਛੱਡ ਕੇ ਚੁੱਪਚਾਪ ਲੜਾਈ ਹਾਲੇ ਵੀ ਚੱਲ ਰਹੀ ਹੈ। ਪੈਸੇ ਦੀ ਲੜਾਈ, ਟੈਕਨੋਲੋਜੀ ਦੀ ਲੜਾਈ, ਇਹ ਸਭ ਲੜਾਈਆਂ ਅਜੇ ਵੀ ਚੱਲ ਰਹੀਆਂ ਨੇ। ਅਸੀਂ ਸੋਚਦੇ ਹਾਂ, ਮੈਂ ਕੀ ਕਰ ਸਕਦਾ ਹਾਂ, ਪਰ ਜਦੋਂ ਵੀ ਅਸੀਂ ਕਿਸੇ ਨਫ਼ਰਤ ਵਾਲੀ ਪੋਸਟ ਨੂੰ ਸ਼ੇਅਰ ਕਰਦੇ ਹਾਂ, ਬਿਨਾਂ ਸੋਚੇ ਕੋਈ ਵੀ ਖਬਰ ਮੰਨ ਲੈਂਦੇ ਹਾਂ ਜਾਂ ਕਿਸੇ ਇਨਸਾਨ ਨੂੰ ਉਸਦੇ ਧਰਮ ਤੋਂ ਜੱਜ ਕਰਦੇ ਹਾਂ, ਤਾਂ ਨਾ ਚਾਹੁੰਦੇ ਹੋਏ ਅਸੀਂ ਵੀ ਇਸ ਜੰਗ ਦਾ ਹਿੱਸਾ ਬਣ ਜਾਂਦੇ ਹਾਂ। ਸਵਾਲ ਇਹ ਨਹੀਂ ਹੈ ਕਿ ਵਰਲਡ war 3 ਹੋਊਗੀ ਕਿ ਨਹੀਂ, ਸਵਾਲ ਇਹ ਹੈ ਕਿ ਅਸੀਂ ਇਨਸਾਨ ਬਣੇ ਰਹਿਣਾ ਚਾਹੁੰਦੇ ਹਾਂ ਜਾਂ ਨਹੀਂ। ਕਿਉਂਕਿ ਜੰਗ ਹਮੇਸ਼ਾ ਸੱਤਾ ਸ਼ੁਰੂ ਕਰਦੀ ਹੈ, ਪਰ ਮਰਦੇ ਹਮੇਸ਼ਾ ਆਮ ਲੋਕ ਨੇ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਵੀ ਕਰ ਲਿਓ ਵੀਡੀਓ ਨੂੰ। ਧੰਨਵਾਦ।